ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਵਿਆਪਕ ਤਕਨੀਕੀ ਆਊਟੇਜ ਜਿਸ ਨੇ ਗਲੋਬਲ ਉਡਾਨਾਂ, ਬੈਂਕਾਂ, ਕੰਪਨੀਆਂ ਦੇ ਵਿੱਚ ਵਿਘਨ ਪਾਇਆ, ਫਿਲਹਾਲ ਦੇ ਲਈ ਤਾਂ ਉਹ ਹੱਲ ਹੋ ਗਿਆ ਕਿਹਾ ਜਾ ਰਿਹਾ ਹੈ। ਜਾਣਕਾਰੀ ਦੇ ਮੁਤਾਬਕ ਟੈਕਨੋਲੋਜੀ ਕੰਪਨੀ ਦੇ ਕਹਿਣ ਤੋਂ ਘੰਟਿਆਂ ਬਾਅਦ ਰੁਕਾਵਟਾਂ ਜਾਰੀ ਰਹੀਆਂ ਕਿ ਉਹ ਮਾਈਕਰੋ ਜਿਹੜੇ ਸੌਫਟ ਹੈ 365 ਐਪਸ ਤੇ ਸੇਵਾਵਾਂ ਤੱਕ ਪਹੁੰਚ ਨੂੰ ਪ੍ਰਭਾਵਿਤ ਕਰਨ ਵਾਲੇ ਮੁੱਦੇ ਨੂੰ ਹੌਲੀ-ਹੌਲੀ ਹੱਲ ਕਰ ਰਹੇ ਨੇ। ਬਹੁਤ ਸਾਰੀਆਂ ਸੇਵਾਵਾਂ ਉਪਲਬਧਤਾ ਦੇ ਵਿੱਚ ਜਾਰੀ ਰੱਖ ਰਹੀਆਂ ਨੇ। ਕੰਪਨੀ ਨੇ ਕਿਹਾ ਹੈ ਕਿ ਅਸੀਂ ਪ੍ਰਭਾਵਿਤ ਟ੍ਰੈਫਿਕ ਨੂੰ ਸਿਹਤਮੰਦ ਬੁਨਿਆਦੀ ਢਾਂਚੇ ਦੇ ਲਈ ਰੀਰੂਟ ਕਰਨਾ ਜਾਰੀ ਰੱਖ ਰਹੇ ਹਾਂ। ਸ਼ੁੱਕਰਵਾਰ ਨੂੰ ਵਿਸ਼ਾਲ ਰੁਕਾਵਟ ਦੇ ਕਾਰਨ ਦੁਨੀਆ ਭਰ ਦੇ ਵਿੱਚ ਕੰਪਨੀਆਂ ਤੇ ਸੇਵਾਵਾਂ ਪ੍ਰਭਾਵਿਤ ਹੋਣ ਕਾਰਨ ਉਡਾਨਾਂ ਰੋਕ ਦਿੱਤੀਆਂ ਗਈਆਂ, ਬੈਂਕ ਬੰਦ ਹੋ ਗਏ ਤੇ ਮੀਡੀਆ ਆਊਟਲੈਟ ਵੀ ਜਿਹੜੇ ਨੇ ਉਹ ਕਈ ਬੰਦ ਹੋਏ। ਟੈਕਨੋਲੋਜੀ ਕੰਪਨੀ ਨੇ ਕਿਹਾ ਹੈ ਕਿ ਮਾਈਕਰੋਸਾਫਟ 365 ਐਪਸ ਅਤੇ ਸੇਵਾਵਾਂ ਤੱਕ ਪਹੁੰਚ ਨੂੰ ਪ੍ਰਭਾਵਿਤ ਕਰਨ ਵਾਲੇ ਮੁੱਦੇ ਨੂੰ ਹੌਲੀ-ਹੌਲੀ ਠੀਕ ਕਰ ਰਹੀ ਹੈ, ਪਰ ਘੰਟਿਆਂ ਬਾਅਦ ਵੀ ਰੁਕਾਵਟਾਂ ਵਧਦੀਆਂ ਰਹੀਆਂ। ਕੰਪਨੀ ਨੇ ਕਿਹਾ ਸੀ ਕਿ ਇਹ ਪ੍ਰਭਾਵਿਤ ਟ੍ਰੈਫਿਕ ਨੂੰ ਸਿਹਤਮੰਦ ਇਨਫਰਾਸਟ੍ਰਕਚਰ ਦੇ ਵੱਲ ਮੁੜ ਰਾਹ ਦਿਖਾ ਰਹੀ ਹੈ। ਦੁਪਹਿਰ ਤੱਕ ਮਾਈਕਰੋਸਾਫਟ ਨੇ ਨੋਟ ਕੀਤਾ ਹੈ ਕਿ ਮੁੱਦਾ ਨਿਪਟਾਇਆ ਗਿਆ ਹੈ ਤੇ ਸਾਰੇ ਪਿਛਲੇ ਪ੍ਰਭਾਵਿਤ ਮਾਈਕਰੋਸਾਫਟ 365 ਐਪਸ ਅਤੇ ਸੇਵਾਵਾਂ ਮੁੜ ਠੀਕ ਹੋ ਗਈਆਂ ਨੇ। BC health care system ਤੇ Vancouver International Airport global technology outage ਤੋਂ ਬਾਅਦ ਦੇਰੀ ਤੇ ਰੱਦ ਹੋਣ ਦੀ ਰਿਪੋਰਟ ਕਰ ਰਹੇ ਨੇ। 1300 ਤੋਂ ਵੱਧ ਉਡਾਨਾਂ ਨੂੰ ਇੱਕ IT system ਦੇ ਮੰਦਹਾਲੀ ਦੇ ਦੌਰਾਨ ਵਿਸ਼ਵ ਪੱਧਰ ਤੇ ਰੱਦ ਕਰ ਦਿੱਤਾ ਗਿਆ ਸੀ, ਜਿਸ ਨੇ YVR ਦੀਆਂ ਉਡਾਨਾਂ ਸਮੇਤ ਹਵਾਈ ਜਹਾਜ਼ਾਂ ਤੇ ਗਰਾਊਂਡ ਕੰਟਰੋਲ ਸਟਾਫ ਵਿਚਕਾਰ ਸੰਚਾਰ ਵਿੱਚ ਰੁਕਾਵਟ ਪਾਈ ਸੀ। ਵੈਨਕੂਵਰ ਵਿੱਚ ਇਹ ਲੱਗਦਾ ਹੈ ਕਿ US ਆਉਣ ਵਾਲੀਆਂ ਉਡਾਨਾਂ ਘਰੇਲੂ ਨਾਲੋਂ ਵਧੇਰੇ ਪ੍ਰਭਾਵਿਤ ਹੁੰਦੀਆਂ ਨੇ। YVR ਨੇ ਕਿਹਾ ਹੈ ਕਿ US customs ਤੇ ਬਾਰਡਰ ਪ੍ਰੋਟੈਕਸ਼ਨ ਆਪਣੀਆਂ ਟੈਕਨੋਲੋਜੀ ਪ੍ਰਣਾਲੀਆਂ ਨਾਲ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ, ਜਿਸ ਨੇ YVR ਤੋਂ ਕੁਝ US ਆਉਣ ਵਾਲੀਆਂ ਉਡਾਨਾਂ ਨੂੰ ਪ੍ਰਭਾਵਿਤ ਕੀਤਾ ਹੈ। ਜ਼ਿਆਦਾਤਰ ਅਮਰੀਕੀ ਕੈਰੀਅਰ ਨੇ। ਨਤੀਜੇ ਵਜੋਂ ਦੁਨੀਆ ਭਰ ਦੇ ਵਿੱਚ ਹਵਾਈ ਯਾਤਰਾ ਪ੍ਰਭਾਵਿਤ ਹੁੰਦੀ ਹੈ, ਜਿਸ ਦੇ ਵਿੱਚ YVR ਲਈ ਤੇ ਆਉਣ ਵਾਲਿਆਂ ਲਈ ਕੁਝ ਉਡਾਨਾਂ ਵੀ ਸ਼ਾਮਿਲ ਹੈ। YVR ਤੇ ਆਪਰੇਸ਼ਨ ਪ੍ਰਭਾਵਿਤ ਨਹੀਂ ਹੁੰਦੇ। ਸੋਸ਼ਲ ਮੀਡੀਆ ਤੇ ਫੋਟੋਆਂ ਨੇ ਚੈੱਕ ਇਨ ਕਾਊਂਟਰਾਂ ਤੇ ਲੰਮੀਆਂ ਲਾਈਨਅਪ ਦਿਖਾਈਆਂ। ਗਲੋਬਲ IT outage ਦੁਆਰਾ ਪ੍ਰਭਾਵਿਤ ਏਅਰਲਾਈਨਾਂ ਨੂੰ ਯਾਤਰੀਆਂ ਤੇ ਉਹਨਾਂ ਦੇ ਸਮਾਨ ਦੀ ਜਾਂਚ ਕਰਨ ਜਾਂ ਰੀਬੁਕਿੰਗ ਵਿੱਚ ਦੇਰੀ ਦਾ ਸਾਹਮਣਾ ਕਰਨਾ ਪਿਆ। ਇਸ ਦੇ ਨਾਲ ਯਾਤਰੀਆਂ ਨੂੰ ਲਾਈਨ ਦੇ ਵਿੱਚ ਲਗਾਇਆ ਗਿਆ ਤੇ ਉਹ ਸਹਾਇਤਾ ਦੀ ਉਡੀਕ ਕਰਦੇ ਰਹੇ। ਸ਼ੁੱਕਰਵਾਰ ਦੀ ਯਾਤਰਾ ਕਰਨ ਵਾਲਿਆਂ ਲਈ, ਖਾਸ ਤੌਰ ਤੇ ਅਮਰੀਕਾ ਲਈ ਯਾਤਰਾ ਦੇ ਨਾਲ YVR ਯਾਤਰੀਆਂ ਨੂੰ ਹਵਾਈ ਅੱਡੇ ਤੇ ਆਉਣ ਤੋਂ ਪਹਿਲਾਂ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਕਰਨ ਦੀ ਸਲਾਹ ਦੇ ਰਿਹਾ ਹੈ। ਇਸ ਦੌਰਾਨ ਵੈਨਕੂਵਰ ਕੋਸਟਲ ਹੈਲਥ ਤੇ ਫਰੇਜ਼ਰ ਹੈਲਥ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਕਿ BC global crowd strike ਵਿਘਨ ਨਾਲ ਸਿਹਤ ਪ੍ਰਣਾਲੀ ਪ੍ਰਭਾਵਿਤ ਹੋਈ ਹੈ। ਹਾਲਾਂਕਿ BCH ਜਾਂ ਫਰੇਜ਼ਰ ਹੈਲਥ ਨੇ ਇਹ ਨਹੀਂ ਦੱਸਿਆ ਕਿ ਕਿਹੜੀਆਂ ਖਾਸ ਸੇਵਾਵਾਂ ਨੂੰ ਰੱਦ ਕਰ ਦਿੱਤਾ ਗਿਆ ਸੀ।
ਮਰੀਜ਼ਾਂ ਨੂੰ ਆਪਣੇ ਪ੍ਰੋਵਾਈਡਰਾਂ ਨਾਲ ਸੰਪਰਕ ਕਰਨ ਲਈ ਕਿਹਾ ਗਿਆ, ਜੇਕਰ ਉਹਨਾਂ ਨੂੰ ਸ਼ੁੱਕਰਵਾਰ ਨੂੰ ਉਹਨਾਂ ਦੀ ਦੇਖਭਾਲ ਡਿਲੀਵਰੀ ਬਾਰੇ ਕੋਈ ਸਵਾਲ ਨੇ ਤਾਂ। ਨਾਲ ਹੀ ਦੋਵਾਂ ਸਿਹਤ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਸਿਹਤ ਦੇਖਭਾਲ ਸੇਵਾਵਾਂ ਚਾਲੂ ਰਹਿਣ ਨੂੰ ਯਕੀਨੀ ਬਣਾਉਣ ਲਈ ਅਚਨਚੇਤ ਯੋਜਨਾਵਾਂ ਲਾਗੂ ਕੀਤੀਆਂ ਨੇ, ਪਰ ਉਹਨਾਂ ਯੋਜਨਾਵਾਂ ਬਾਰੇ ਕੋਈ ਵੇਰਵੇ ਨਹੀਂ ਹੈ। ਸਾਈਬਰ ਸੁਰੱਖਿਆ ਫਰਮ ਕਰਾਊਡ ਸਹਾਇਕ ਦੇ ਪਿੱਛੇ ਜਿਹੜਾ ਹੈ ਸਟ੍ਰਾਈਕ ਦੇ ਪਿੱਛੇ ਮੰਨਿਆ ਜਾ ਰਿਹਾ ਕਿ ਇਹ ਮੁੱਦਾ ਸੁਰੱਖਿਆ ਘਟਨਾ ਜਾਂ ਸਾਈਬਰ ਅਟੈਕ ਨਹੀਂ ਸੀ। ਕੰਪਨੀ ਨੇ ਕਿਹਾ ਹੈ ਕਿ ਸਮੱਸਿਆ ਉਦੋਂ ਆਈ ਜਦੋਂ ਉਸਨੇ ਮਾਈਕਰੋਸਾਫਟ ਵਿੰਡੋਜ਼ ਚਲਾਉਣ ਵਾਲੇ ਕੰਪਿਊਟਰਾਂ ਤੇ ਨੁਕਸਾਨ ਦੇ ਅਪਡੇਟ ਕੀਤਾ, ਪਰ ਸਮੱਸਿਆ ਦਾ ਪਹਿਲੀ ਵਾਰ ਪਤਾ ਲੱਗਣ ਤੋਂ ਬਾਅਦ ਗੜਬੜੀ ਜਾਰੀ ਰਹੀ ਤੇ ਵੱਧਦੀ ਗਈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਫੈਡਰਲ ਦੇ ਦੁਆਰਾ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨਾਂ ਦੇ ਵਿੱਚ ਵਾਧਾ ਕਰਨ ਤੋਂ ਬਾਅਦ ਸ਼ੁੱਕਰਵਾਰ ਨੂੰ ਕੁਝ ਕੈਨੇਡੀਅਨ ਮਾਪਿਆਂ ਦੀਆਂ ਜੇਬਾਂ ਦੇ ਵਿੱਚ ਵਧੇਰਾ ਪੈਸਾ ਆ ਗਿਆ। ਮਾਤਾ-ਪਿਤਾ ਨੂੰ ਰਹਿਣ-ਸਹਿਣ ਦੇ ਖਰਚੇ ਬਰਕਰਾਰ ਰੱਖਣ ਦੇ ਲਈ ਲਾਭ ਤੇ ਇੱਕ ਵਾਰ ਫਿਰ ਵਧੇਗਾ। ਇਸ ਦਾ ਮਤਲਬ ਹੈ ਕਿ ਪੇਰੈਂਟਸ ਜਿਹੜੇ ਨੇ ਉਹ ਪਿਛਲੇ ਸਾਲ ਨਾਲੋਂ $350 ਵੱਧ ਪ੍ਰਾਪਤ ਕਰ ਸਕਦੇ ਨੇ। ਇਹ ਪਿਛਲੇ ਸਾਲ ਦੇ ਮੁਕਾਬਲੇ 4.7% ਦਾ ਵਾਧਾ ਦਰਸਾਉਂਦਾ ਹੈ। 6 ਸਾਲ ਤੋਂ ਘੱਟ ਉਮਰ ਦੇ ਪ੍ਰਤੀ ਬੱਚੇ ਨੂੰ $7,787 ਤੇ 6 ਤੋਂ 17 ਸਾਲ ਦੀ ਉਮਰ ਦੇ ਪ੍ਰਤੀ ਬੱਚੇ ਨੂੰ $6,570 ਤੱਕ ਪ੍ਰਾਪਤ ਹੋ ਸਕਦੇ ਨੇ। ਫੈਡਸ ਦੁਆਰਾ ਕੈਨੇਡਾ ਚਾਈਲਡ ਬੈਨੀਫਿਟ ਭੁਗਤਾਨਾਂ ਵਿੱਚ ਵਾਧਾ ਕਰਨ ਤੋਂ ਬਾਅਦ ਸ਼ੁੱਕਰਵਾਰ ਨੂੰ ਕੁਝ ਕੈਨੇਡੀਅਨ ਮਾਪਿਆਂ ਦੀਆਂ ਜੇਬਾਂ ਦੇ ਵਿੱਚ ਵਧੇਰਾ ਪੈਸਾ ਆ ਗਿਆ। ਪਰਿਵਾਰ, ਬੱਚੇ ਤੇ ਸਮਾਜਿਕ ਵਿਕਾਸ ਮੰਤਰੀ ਜੈਨਾ ਨੇ ਕਿਹਾ ਹੈ ਕਿ ਮਾਪਿਆਂ ਨੂੰ ਜੀਵਨ ਖਰਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਨ ਲਈ ਇਹ ਲਾਭ ਇੱਕ ਵਾਰ ਫਿਰ ਵਧੇਗਾ। 2024 ਤੋਂ 25 ਲਾਭ ਸਾਲ ਦੇ ਲਈ ਪਰਿਵਾਰ 6 ਸਾਲ ਤੋਂ ਘੱਟ ਉਮਰ ਦੇ ਪ੍ਰਤੀ ਬੱਚੇ $7,787 ਤੇ 6 ਤੋਂ 17 ਸਾਲ ਦੀ ਉਮਰ ਦੇ ਬੱਚੇ ਪ੍ਰਤੀ $6,570 ਪ੍ਰਾਪਤ ਕਰ ਸਕਦੇ ਨੇ। ਇਸ ਦਾ ਮਤਲਬ ਹੈ ਕਿ ਮਾਪੇ ਪਿਛਲੇ ਸਾਲ ਨਾਲੋਂ $350 ਵੱਧ ਪ੍ਰਾਪਤ ਕਰ ਸਕਦੇ ਨੇ, ਜੋ ਪਿਛਲੇ ਸਾਲ ਨਾਲੋਂ 4.7% ਵਾਧਾ ਹੈ। ਉਹਨਾਂ ਕਿਹਾ ਕਿ ਟੈਕਸ ਮੁਕਤ ਲਾਭ ਬੱਚਿਆਂ ਦੇ ਪਾਲਣ ਪੋਸ਼ਣ ਖਰਚੇ ਨੂੰ ਪੂਰਾ ਕਰਨ ਤੇ ਆਪਣੇ ਬੱਚਿਆਂ ਨੂੰ ਜੀਵਨ ਵਿੱਚ ਸਭ ਤੋਂ ਵਧੀਆ ਸੰਭਾਵਿਤ ਸ਼ੁਰੂਆਤ ਦੇਣ ਵਿੱਚ ਮਾਪਿਆਂ ਦੀ ਮਦਦ ਕਰਨ ਲਈ ਦੁਬਾਰਾ ਵਧ ਰਿਹਾ ਹੈ। ਅਸੀਂ ਨਤੀਜੇ ਦੇਣਾ ਜਾਰੀ ਰੱਖਾਂਗੇ ਜਿਨ੍ਹਾਂ ਉਤੇ ਕੈਨੇਡੀਅਨ ਭਰੋਸਾ ਕਰ ਸਕਦੇ ਨੇ। ਪਰਿਵਰਤਨ ਆ ਰਹੇ ਨੇ ਕਿਉਂਕਿ ਸਟੈਟਿਸਟਿਕਸ ਕੈਨੇਡਾ ਦੁਆਰਾ ਜਾਰੀ ਕੀਤੇ ਗਏ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੀ ਵਰਤੋਂ ਕਰਦੇ ਹੋਏ ਲਾਭ ਨੂੰ ਮਹਿੰਗਾਈ ਲਈ ਸੂਚੀਬੱਧ ਕੀਤਾ ਗਿਆ ਸੀ। ਸਰਕਾਰ ਦਾ ਕਹਿਣਾ ਹੈ ਕਿ 2018 ਤੋਂ ਹਰ ਜੁਲਾਈ ਦੇ ਵਿੱਚ CCB ਦੇ ਲਾਭ ਮੁੜ ਸੂਚੀਬੱਧ ਕੀਤਾ ਗਿਆ ਹੈ। CCB ਪਹਿਲੀ ਵਾਰ ਜੁਲਾਈ 2016 ਵਿੱਚ ਪੇਸ਼ ਕੀਤਾ ਗਿਆ ਸੀ। ਇੱਕ ਮਹੀਨਾਵਾਰ ਟੈਕਸ ਮੁਕਤ ਲਾਭ ਹੈ ਜੋ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਪਾਲਣ ਪੋਸ਼ਣ ਦੀ ਲਾਗਤ ਵਿੱਚ ਮਦਦ ਕਰਨ ਲਈ ਬੱਚਿਆਂ ਵਾਲੇ ਘੱਟ ਤੇ ਮੱਧ ਆਮਦਨ ਵਾਲੇ ਪਰਿਵਾਰਾਂ ਦਾ ਸਮਰਥਨ ਕਰਦਾ ਹੈ। ਲਾਭ ਭੁਗਤਾਨ ਕਈ ਕਾਰਨਾਂ ਤੇ ਆਧਾਰਿਤ ਹੁੰਦੇ ਨੇ, ਜਿਸ ਦੇ ਵਿੱਚ ਕਿਸੇ ਵੀ ਦੇਖਭਾਲ ਵਿੱਚ ਬੱਚਿਆਂ ਦੀ ਗਿਣਤੀ, ਉਹਨਾਂ ਦੀ ਉਮਰ, ਵਿਆਹੁਤਾ ਸਥਿਤੀ ਤੇ ਪਿਛਲੇ ਸਾਲ ਦੀ ਕੁੱਲ ਆਮਦਨ ਸ਼ਾਮਿਲ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੈਨੇਡਾ ਦੇ ਵਿਦੇਸ਼ ਮੰਤਰੀ ਮੈਲਨੀ ਜੋਲੀ ਇਸ ਸ਼ੁੱਕਰਵਾਰ ਨੂੰ ਚੀਨ ਦਾ ਦੌਰਾ ਕਰਨ ਪਹੁੰਚੇ। ਬੀਤੇ 7 ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਜਦੋਂ ਕੋਈ ਕੈਨੇਡੀਅਨ ਵਿਦੇਸ਼ ਮੰਤਰੀ ਚੀਨ ਦੇ ਦੌਰੇ ਤੇ ਜਾਵੇ। ਚੀਨ ਦੇ ਵਿਦੇਸ਼ ਮੰਤਰਾਲੇ ਦੇ ਮੁਤਾਬਕ ਮੈਲਨੀ ਜੋਲੀ ਵੈਂਗ ਯੀ ਦੇ ਸੱਦੇ ਦੇ ਉੱਤੇ ਬੀਜਿੰਗ ਪਹੁੰਚੇ ਨੇ। ਵੈਂਗ ਯੀ ਚੀਨ ਦੇ ਵਿਦੇਸ਼ ਮੰਤਰੀ ਅਤੇ ਚੀਨੀ ਕਮਿਊਨਿਸਟ ਪਾਰਟੀ ਦੇ ਕੇਂਦਰੀ ਕਮੇਟੀ ਦੇ ਡਾਇਰੈਕਟਰ ਨੇ।
ਇਹ ਕਿਹਾ ਜਾ ਰਿਹਾ ਹੈ ਕਿ ਦੋਵਾਂ ਵਿਦੇਸ਼ ਮੰਤਰੀਆਂ ਦੇ ਵਿਚਾਲੇ ਸ਼ੁੱਕਰਵਾਰ ਨੂੰ ਹੋਣ ਵਾਲੀ ਮੁਲਾਕਾਤ ਸਹੀ ਦਿਸ਼ਾ ਦੇ ਵਿੱਚ ਇੱਕ ਵੱਡਾ ਕਦਮ ਹੈ ਤੇ ਇੱਕ ਮਹੱਤਵਪੂਰਨ ਕਦਮ ਹੈ, ਜਿਸ ਦਾ ਉਦੇਸ਼ ਦੋਹਾਂ ਦੇਸ਼ਾਂ ਦੇ ਵਿਗੜ ਰਹੇ ਸਬੰਧਾਂ ਨੂੰ ਠੀਕ ਕਰਨਾ ਹੈ। ਇਸ ਦੌਰੇ ਦੀ ਸਿੱਧੀ ਜਾਣਕਾਰੀ ਰੱਖਣ ਵਾਲੇ ਜਿਹੜੇ ਨੇ, ਉਹਨਾਂ ਦੇ ਇੱਕ ਸੀਨੀਅਰ ਕੈਨੇਡੀਅਨ ਸਰਕਾਰੀ ਅਧਿਕਾਰੀ ਦੋ ਕੈਨੇਡੀਅਨ ਨਾਗਰਿਕਾਂ ਮਾਈਕਲ ਕੋਵਰਿਗ ਤੇ ਮਾਈਕਲ ਸਪੇਵਰ ਦੀਆਂ ਚੀਨ ਦੇ ਵਿੱਚ ਗ੍ਰਿਫਤਾਰੀਆਂ ਤੇ ਕੈਨੇਡੀਅਨ ਸਿਆਸਤ ਦੇ ਵਿੱਚ ਚੀਨ ਦੀ ਦਖਲਅੰਦਾਜ਼ੀ ਦੀਆਂ ਹਾਲੀਆ ਰਿਪੋਰਟਾਂ ਦੇ ਕੈਨੇਡਾ ਅਤੇ ਚੀਨ ਦੇ ਆਪਸੀ ਸਬੰਧਾਂ ਦੇ ਵਿੱਚ ਖਟਾਸ ਪੈਦਾ ਕਰਨ ਦੀ ਗੱਲ ਆਖੀ ਹੈ। ਪਿਛਲੇ ਕੁਝ ਸਮੇਂ ਤੋਂ ਇਸ ਦੌਰੇ ਦੀ ਯੋਜਨਾ ਤੇ ਕੰਮ ਕੀਤਾ ਜਾ ਰਿਹਾ ਸੀ ਤੇ ਲੰਘੇ ਕੁਝ ਹਫ਼ਤਿਆਂ ਦੌਰਾਨ ਹੀ ਇਸ ਯੋਜਨਾ ਨੂੰ ਅੰਤਿਮ ਰੂਪ ਦਿੱਤਾ ਗਿਆ ਹੈ। ਸੂਤਰਾਂ ਦੇ ਮੁਤਾਬਕ ਇਸ ਦੇ ਵਿੱਚ ਕਿਸੇ ਕੌਮਾਂਤਰੀ ਭਾਈਵਾਲ ਦੀ ਮਦਦ ਨਹੀਂ ਲਈ ਗਈ। ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਲਿਨ ਨੇ ਕਿਹਾ ਹੈ ਕਿ ਆਪਣੀ ਨਿਯਮਤ ਬਰੀਫਿੰਗ ਦੇ ਵਿੱਚ ਪੱਤਰਕਾਰਾਂ ਨੂੰ ਦੱਸਿਆ ਕਿ ਜੋਲੀ ਅਤੇ ਵੈਂਗ ਚੀਨ ਕੈਨੇਡਾ ਸਬੰਧਾਂ ਅਤੇ ਦੁਵੱਲੇ ਸਬੰਧਾਂ ਦੇ ਸੁਧਾਰ ਅਤੇ ਵਿਕਾਸ ਨੂੰ ਉਤਸ਼ਾਹਿਤ ਕਰਨ ਦੇ ਲਈ ਸਾਂਝੀ ਚਿੰਤਾ ਦੇ ਮੁੱਦਿਆਂ ਦੇ ਬਾਰੇ ਡੂੰਘਾਈ ਨਾਲ ਗੱਲਬਾਤ ਕਰਨਗੇ। ਕੈਨੇਡਾ ਸਰਕਾਰ ਦੇ ਸੀਨੀਅਰ ਸੂਤਰਾਂ ਨੇ ਕਿਹਾ ਹੈ ਕਿ ਇਸ ਯਾਤਰਾ ਨੂੰ ਭਵਿੱਖ ਦੇ ਵਿੱਚ ਹੋਰ ਮੰਤਰੀਆਂ ਦੇ ਦੌਰਿਆਂ ਦੇ ਲਈ ਦਰਵਾਜ਼ਾ ਖੋਲ੍ਹਣ ਦੇ ਰਾਹ ਵਜੋਂ ਵੀ ਦੇਖਿਆ ਜਾ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਦੋਵੇਂ ਦੇਸ਼ਾਂ ਦੇ ਕੋਲ ਜਲਵਾਯੂ ਪਰਿਵਰਤਨ ਤੇ ਵਾਤਾਵਰਣ ਵਰਗੇ ਕਈ ਮੁੱਦਿਆਂ ਤੇ ਇਕੱਠੇ ਕੰਮ ਕਰਨ ਦੀਆਂ ਸੰਭਾਵਨਾਵਾਂ ਨੇ। ਅਕਤੂਬਰ 2021 ਦੇ ਵਿੱਚ ਵਿਦੇਸ਼ ਮੰਤਰੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਜੋਲੀ ਦੀ ਇਹ ਚੀਨ ਦੀ ਪਹਿਲੀ ਯਾਤਰਾ ਹੈ। ਜੋਲੀ ਨੇ ਆਖਰੀ ਵਾਰ ਫਰਵਰੀ ਦੇ ਵਿੱਚ ਮਿਊਨਿਕ ਦੇ ਵਿੱਚ ਇੱਕ ਗਲੋਬਲ ਸੁਰੱਖਿਆ ਕਾਨਫਰੰਸ ਦੌਰਾਨ ਆਪਣੇ ਚੀਨੀ ਹਮਰੁਤਬਾ ਦੇ ਨਾਲ ਮੁਲਾਕਾਤ ਕੀਤੀ ਸੀ। ਦਸੰਬਰ 2018 ਵਿੱਚ ਚੀਨ ਦੁਆਰਾ ਮਾਈਕਲ ਕੋਵਰਿਗ ਅਤੇ ਮਾਈਕਲ ਸਪੇਵਰ ਦੇ ਹਿਰਾਸਤ ਦੇ ਵਿੱਚ ਲਏ ਜਾਣ ਤੋਂ ਬਾਅਦ ਚੀਨ ਦੇ ਨਾਲ ਕੈਨੇਡਾ ਦੇ ਸੰਬੰਧਾਂ ਦੇ ਵਿੱਚ ਡੂੰਘੀ ਖੜੋਤ ਵੀ ਆਈ। ਦੋਵੇਂ ਮਾਈਕਲਾਂ ਦੀਆਂ ਗ੍ਰਿਫਤਾਰੀਆਂ ਨੂੰ ਵਿਆਪਕ ਤੌਰ ਦੇ ਉੱਤੇ ਜਿਹੜਾ ਹੁਆਈ ਦੀ CEO ਮੈਂਗ ਵਾਂਝੋ ਦੀ ਅਮਰੀਕਾ ਦੇ ਕਹਿਣ ਤੇ ਵੈਨਕੂਵਰ ਦੇ ਵਿੱਚ ਹੋਈ ਗ੍ਰਿਫਤਾਰੀ ਦੀ ਬਦਲਾ ਲਊ ਕਾਰਵਾਈ ਵਜੋਂ ਦੇਖਿਆ ਗਿਆ ਸੀ। ਭਾਵੇਂ 2021 ਦੇ ਵਿੱਚ ਇਹਨਾਂ ਤਿੰਨਾਂ ਦੀ ਰਿਹਾਈ ਹੋ ਗਈ ਸੀ, ਪਰ ਤਣਾਅ ਜਾਰੀ ਰਿਹਾ ਤੇ ਕੈਨੇਡਾ ਦੀ ਖੁਫੀਆ ਏਜੰਸੀ ਅਨੁਸਾਰ ਚੀਨ ਨੇ ਕੈਨੇਡਾ ਦੀਆਂ 2019 ਤੇ 2021 ਦੀਆਂ ਫੈਡਰਲ ਚੋਣਾਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ। ਹਾਲ ਹੀ ਦੇ ਵਿੱਚ ਕੈਨੇਡਾ ਨੇ ਕਿਹਾ ਹੈ ਕਿ ਉਹ ਮੁਲਕ ਦੀ ਇਲੈਕਟ੍ਰਿਕ ਵਾਹਨ ਸਪਲਾਈ ਚੇਨ ਨੂੰ ਚੀਨੀ ਮੁਕਾਬਲੇਬਾਜ਼ੀ, ਜਿਸ ਨੂੰ ਟਰੂਡੋ ਸਰਕਾਰ ਅਣਉਚਿਤ ਮੰਨਦੀ ਹੈ, ਤੋਂ ਬਚਾਉਣ ਦੇ ਲਈ ਟੈਰਿਫ ਲਾਉਣ ਤੇ ਵਿਚਾਰ ਕਰ ਰਹੇ ਨੇ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਕੌਮਾਂਤਰੀ ਵਿਦਿਆਰਥੀਆਂ ਲਈ ਦਿੱਤੇ ਬਿਆਨ ਦੇ ਸੰਬੰਧੀ ਸੈਂਚੁਰਾ ਇਮੀਗ੍ਰੇਸ਼ਨ ਦੇ ਗੁਰਪ੍ਰੀਤ ਸਿੰਘ ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ।
ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਹਮੇਸ਼ਾ ਹੀ ਵੱਡਾ ਮੁੱਦਾ ਰਹਿੰਦਾ ਹੈ ਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਵੀ ਮਹੱਤਵਪੂਰਨ ਡਿਪਾਰਟਮੈਂਟਾਂ 'ਚੋਂ ਇੱਕ ਮੰਨਿਆ ਜਾਂਦਾ ਹੈ। ਪਰ ਇੰਨੀ ਦਿਨੀ ਇਮੀਗ੍ਰੇਸ਼ਨ ਮਿਨਿਸਟਰ ਵੀ ਚਰਚਾ ਦੇ ਵਿੱਚ ਨੇ ਤੇ ਇਮੀਗ੍ਰੇਸ਼ਨ ਸੰਬੰਧੀ ਫੈਸਲੇ ਤੇ ਸਾਰਾ ਕੁਝ ਚਰਚਾ ਦੇ ਵਿੱਚ ਹੈ। ਸੈਂਚੁਰਾ ਇਮੀਗ੍ਰੇਸ਼ਨ ਅਸੀਂ ਪਹੁੰਚੇ ਹੋਏ ਹਾਂ, ਸਰਦਾਰ ਗੁਰਪ੍ਰੀਤ ਸਿੰਘ ਸਾਡੇ ਨਾਲ ਨੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੇ ਕੀ ਅਪਡੇਟ ਹੈ ਜੀ ਇਮੀਗ੍ਰੇਸ਼ਨ ਦੀ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਤੇ ਇਮੀਗ੍ਰੇਸ਼ਨ ਦੀ ਅਪਡੇਟ ਸਾਰਿਆਂ ਸਾਹਮਣੇ ਆ ਜੀ। ਮਿਨਿਸਟਰ ਮਾਰਕ ਮਿਲਰ ਨੇ ਜਿਹੜੇ ਬਿਆਨ ਦਿੱਤੇ ਨੇ ਥੋੜ੍ਹੇ ਦਿਨ ਪਹਿਲਾਂ, ਉਹ ਸਾਰਿਆਂ ਲਈ ਇੱਕ ਬੜੇ ਸ਼ੌਕਡ ਨਿਊਜ਼ ਸੀ ਕਿ ਉਹਨਾਂ ਨੇ ਕਿਹਾ ਕਿ ਸਟੂਡੈਂਟ ਸਿਰਫ ਇੱਥੇ ਪੜ੍ਹਨ ਲਈ ਆਉਣ, ਪੜ੍ਹ ਕੇ ਉਹ ਆਪਣਾ ਵਾਪਸ ਜਾਣ, ਉਹ ਇੱਥੇ ਰੁਕਣ ਨਾ, PR ਨਾ ਲੈ ਸਕਣ। ਪਰ ਜਿਨ੍ਹਾਂ ਨੂੰ ਅਸੀਂ ਚਾਹਾਂਗੇ, ਅਸੀਂ ਉਹਨਾਂ ਨੂੰ PR ਵੀ ਦੇਵਾਂਗੇ। ਜਿਵੇਂ ਕਿ ਉਹ ਮੈਡੀਕਲ ਦੇ ਵਿੱਚ ਕੁਝ ਸਟੂਡੈਂਟਸ ਜਿਹੜੇ ਮੈਡੀਕਲ ਕਰ ਰਹੇ ਹੋਣਗੇ, ਉਹਨਾਂ ਦੇ ਵਿੱਚੋਂ ਉਹਨਾਂ ਨੂੰ PR ਦੇਣਗੇ, ਜਾਂ ਮਤਲਬ ਜਿਹੜੇ ਮਤਲਬ ਵਧੀਆ ਪੜ੍ਹਾਈ ਕਰਨਗੇ, ਉਹਨਾਂ ਨੂੰ ਉਹ ਮੌਕਾ ਦੇਣਗੇ ਇੱਥੇ PR ਹੋਣ ਦਾ। ਪਰ ਜਿਹੜੇ ਐਕਚੁਅਲ ਦੇ ਵਿੱਚ ਇੱਥੇ ਪੜ੍ਹਨ ਆਉਂਦੇ ਨੇ ਪਰ ਪੜ੍ਹਦੇ ਨਹੀਂ, ਉਹਨਾਂ ਲਈ ਇਹ ਜਿਹੜੀ ਨਿਊਜ਼ ਹੈ ਉਹ ਬਹੁਤ ਜ਼ਿਆਦਾ ਜਿਹੜੀ ਉਹ ਖਤਰਨਾਕ ਹੈ, ਕਿਉਂਕਿ ਉਹ ਇੱਥੇ ਫਿਰ ਉਹ ਰਹਿ ਨਹੀਂ ਸਕਦੇ, ਉੱਥੇ ਉਹ PR ਨਹੀਂ ਹੋ ਸਕਦੇ। ਤੇ ਜੇ ਹੁਣ ਤੁਸੀਂ ਪੜ੍ਹਨ ਆਏ ਹੋ ਤੇ ਤੁਹਾਨੂੰ ਪ੍ਰੋਪਰ ਇੱਥੇ ਪੜ੍ਹਨਾ ਪਊਗਾ। ਪੜ੍ਹ ਕੇ ਤੁਸੀਂ ਇੱਥੇ ਪਰਮਿਟ ਵੀ ਲੈ ਸਕਦੇ ਹੋ। ਕਹਿੰਦੇ ਆਪਣਾ ਸਕਿੱਲ ਹਾਸਲ ਕਰੋ, ਆਪਣੀ ਕੰਟਰੀ ਜਾਓ, ਉੱਥੇ ਜਾ ਕੇ ਉਹ ਸਕਿੱਲ ਯੂਜ਼ ਕਰੋ। ਪਰ ਜਿਹੜੇ ਸਟੂਡੈਂਟ ਜ਼ਿਆਦਾ ਮਿਹਨਤੀ ਹੋਣਗੇ, ਵਧੀਆ ਮੈਰਿਟਸ ਦੇ ਆਧਾਰ ਦੇ ਉੱਤੇ ਜਿਹੜੇ ਉਹ ਪਾਸ ਹੁੰਦੇ ਨੇ, ਉਹਨਾਂ ਨੂੰ ਉਹ ਮੌਕਾ ਦੇਣਗੇ ਕਿ ਉਹ ਇੱਥੇ PR ਲੈ ਸਕਦੇ ਨੇ।
ਤੇ ਜਦੋਂ ਪੁਆਇੰਟ ਸਿਸਟਮ ਦੀ ਗੱਲ ਆਉਂਦੀ ਹੈ ਕਿ ਕਿਸੇ ਕੋਲੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਉਹਨੇ ਆਇਲਸ ਵੀ ਕਰ ਲਈ, ਤਾਂ ਪੁਆਇੰਟ ਕਿੱਥੇ ਕੁ ਖੜ੍ਹੇ ਨੇ ਤੇ ਕਿੰਨੇ ਲੋਕਾਂ ਨੂੰ PR Canada ਦਿੰਦਾ ਜੀ ਇੱਕ ਸਾਲ 'ਚ?
ਇੱਕ ਸਾਲ ਦੇ ਵਿੱਚ ਭਾਜੀ 4 ਲੱਖ ਤੋਂ ਅੱਪ ਲੋਕਾਂ ਨੂੰ PR ਮਿਲਦੀ ਆ, ਪਰ ਇਸ ਟਾਈਮ ਪੁਆਇੰਟ ਸਿਸਟਮ ਜਿਹੜਾ ਉਹ ਬਹੁਤ ਜ਼ਿਆਦਾ ਹਾਈ ਤੇ ਚੱਲ ਰਿਹਾ। ਲਾਸਟ ਜਿਹੜਾ CEC Canadian experience class ਦਾ ਡਰਾਅ ਆਇਆ ਸੀ, ਉਹ ਆਇਆ ਸੀ 512 ਦੇ ਉੱਤੇ, 512 ਸਕੋਰ ਆਇਆ ਸੀ ਤੇ ਉਹ ਬਹੁਤ ਘੱਟ ਸਟੂਡੈਂਟਸ ਦੇ ਜਿਹੜੇ ਉਹ ਇੰਨੇ ਪੁਆਇੰਟ ਬਣਦੇ ਨੇ। ਜਿਨ੍ਹਾਂ ਨੇ ਇੱਥੇ ਇੰਡੀਆ ਤੋਂ ਪਹਿਲਾਂ ਪਲੱਸ 2 ਕੀਤੀ ਹੋਵੇ ਤੇ ਇੱਥੇ ਆ ਕੇ 2 ਸਾਲ ਦਾ ਕੋਰਸ ਕੀਤਾ ਹੋਵੇ ਤੇ 1 ਸਾਲ ਦਾ ਕੈਨੇਡਾ ਦਾ ਐਕਸਪੀਰੀਅੰਸ ਹੋਵੇ ਤੇ 8777 ਬੈਂਡ ਹੋਣ, ਉਹਨਾਂ ਦੇ ਵੀ ਇੰਨੇ ਪੁਆਇੰਟ ਨਹੀਂ ਬਣਦੇ। ਸੋ ਅੱਜ ਕੱਲ੍ਹ ਜਿਹੜਾ ਜ਼ਿਆਦਾ ਰੁਝਾਨ ਇਹ ਹੋਇਆ ਕਿ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਉਹ ਆਪਣੇ ਆਪ ਨੂੰ ਪਾ ਰਹੇ ਨੇ। ਜਿਵੇਂ ਟਰੱਕਿੰਗ ਦੇ ਵਿੱਚ ਪਹਿਲਾਂ ਵੀ ਆਪਾਂ ਜਦੋਂ ਗੱਲ ਕਰਦੇ ਸੀ, ਉਦੋਂ ਵੀ ਦੱਸਿਆ ਕਿ ਟਰੱਕਿੰਗ ਦੇ ਵਿੱਚ ਜਿਹੜਾ ਡਰਾਅ ਉਹ ਥੋੜ੍ਹਾ ਥੱਲੇ ਆ ਰਿਹਾ। ਟਰੇਡ ਬੇਸਡ ਡਰਾਅ ਜਿਵੇਂ ਪਲੰਬਰ, ਕਾਰਪੈਂਟਰ, ਪੇਂਟਰ, ਵੈਲਡਰ, ਇਹ ਸਾਰੇ ਇਲੈਕਟ੍ਰੀਸ਼ਨ, ਇਹ ਸਾਰੇ ਟਰੇਡ ਦੇ ਵਿੱਚ ਆਉਂਦੇ ਨੇ। ਉਹਨਾਂ ਦਾ ਡਰਾਅ ਜਿਹੜਾ ਉਹ ਕਾਫੀ ਥੱਲੇ ਆਇਆ ਸੀ, 437 'ਤੇ ਆਇਆ ਸੀ ਲਾਸਟ। ਤੇ ਇਸ ਤੋਂ ਇਲਾਵਾ ਐਗਰੀਕਲਚਰ ਤੇ ਲੈਂਡਸਕੇਪਿੰਗ ਸੁਪਰਵਾਈਜ਼ਰ ਜਿਹੜੇ ਨੇ, ਉਹ ਵੀ ਇੱਕ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਡਰਾਅ ਵੀ ਜਿਹੜਾ ਉਹ ਕਾਫੀ ਥੱਲੇ ਆਇਆ ਸੀ। ਸੋ ਇੱਦਾਂ ਜਿਹੜੇ ਫਰੈਂਚ ਲੈਂਗੁਏਜ ਵਾਲਾ ਤੇ ਹੈਲਥ ਕੇਅਰ ਵਾਲੇ, ਇਹ ਸਾਰੇ ਡਰਾਅ ਥੱਲੇ ਆ ਰਹੇ ਨੇ। ਹੁਣ ਜੇ ਕਿਸੇ ਨੇ PR ਲੈਣੀ ਆ ਤਾਂ ਉਹ ਆਪਣੇ ਆਪ ਨੂੰ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਜਾਵੇ, ਉਹਨੂੰ ਦੇਖੇ ਕਿ ਅਸੀਂ ਕਿਹੜੀ ਨੌਕਆਊਟ ਦੇ ਅੰਦਰ ਜਾ ਕੇ ਐਕਸਪੀਰੀਅੰਸ ਕਰੀਏ ਤਾਂ ਜੋ ਪਰਮਾਨੈਂਟ ਰੈਜ਼ੀਡੈਂਸੀ ਉਹ ਜਿਹੜੀ ਉਹ ਜਲਦੀ ਮਿਲ ਸਕੇ।
ਤੇ ਇੱਕ ਹੁੰਦਾ ਕਿ ਕਿਸੇ ਪ੍ਰੋਵਿੰਸ 'ਚ ਪੁਆਇੰਟ ਘੱਟ ਆ, ਸੌਖੀ PR ਹੋ ਜਾਂਦੀ ਹੈ, ਕਿਸੇ ਵੱਧ ਹੈ, ਤਾਂ ਇਹ ਸਥਿਤੀ ਕੀ ਹੈ ਜੀ?
ਅੱਜ ਕੱਲ੍ਹ ਭਾਜੀ ਜਿੰਨਾ ਜ਼ਿਆਦਾ ਔਖਾ ਕੀਤਾ ਪਿਆ ਇਮੀਗ੍ਰੇਸ਼ਨ ਦਾ PR ਹੋਣਾ ਇਮੀਗ੍ਰੇਸ਼ਨ ਨੇ, ਤੇ ਉਹਦੇ ਦੌਰਾਨ ਤਕਰੀਬਨ ਸਾਰੀਆਂ ਪ੍ਰੋਵਿੰਸ ਨੇ ਇੱਦਾਂ ਕਰ ਦਿੱਤਾ ਆ ਕਿ ਜਿੱਥੋਂ ਸਟੂਡੈਂਟ ਆਉਂਦੇ ਨੇ, ਜਿਹੜੀ ਫੋਰ ਐਗਜ਼ਾਮਪਲ ਕਿ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੋਈ ਸਟੂਡੈਂਟ ਸਟੱਡੀ ਕਰ ਰਿਹਾ ਤੇ ਉਹ ਜੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ PR ਲਾਊਗਾ ਤੇ ਉਹ ਜ਼ਿਆਦਾ ਵਧੀਆ। ਬਹੁਤ ਸਾਰੀਆਂ ਪ੍ਰੋਵਿੰਸਾਂ ਨੇ ਇਹ ਕਾਨੂੰਨ ਬਣਾਤਾ ਕਿ ਤੁਸੀਂ ਜੇ ਸਟੱਡੀ ਬ੍ਰਿਟਿਸ਼ ਕੋਲੰਬੀਆ 'ਚੋਂ ਕੀਤੀ ਆ ਤੇ ਤੁਸੀਂ ਨੋਵਾ ਸਕੋਸ਼ੀਆ ਮੂਵ ਨਹੀਂ ਹੋ ਸਕਦੇ ਜਾਂ ਤੁਸੀਂ ਕਿਸੇ ਹੋਰ ਪ੍ਰੋਵਿੰਸ 'ਚ ਮੂਵ ਨਹੀਂ ਹੋ ਸਕਦੇ। ਪਰ PR ਤਾਂ ਜਿਹੜੀ ਉਹ PNP ਨੇ ਵੀ ਉਸੇ ਤਰੀਕੇ ਨਾਲ ਹੀ ਔਖੀ ਕੀਤੀ ਹੈ ਜਿਵੇਂ ਕਿ ਫੈਡਰਲ ਗਵਰਨਮੈਂਟ ਨੇ ਕੀਤਾ ਹੋਇਆ।
ਤੇ ਅਲਬਰਟਾ ਕਾਫੀ ਚਰਚਾ ਚ ਰਿਹਾ ਪਿਛਲੇ ਸਮੇਂ ਦੌਰਾਨ ਕਿ ਲੋਕ ਅਲਬਰਟਾ ਮੂਵ ਵੀ ਬਹੁਤ ਹੋਏ, ਤਾਂ ਉਹਨਾਂ ਦਾ PNP ਦਾ ਕੋਈ ਰੌਲਾ ਰੱਪਾ ਜਿਹਾ ਸੀ ਪਿੱਛੇ, ਉਹਦਾ ਨਿਬੜਿਆ ਜੀ ਕੁਛ?
ਹਾਂਜੀ, ਅਲਬਰਟਾ ਨੇ ਪਹਿਲਾਂ ਕੀ ਹੁੰਦਾ ਸੀ ਕਿ ਜੇ ਤੁਹਾਡੇ ਕੋਲ 2 ਸਾਲ ਦਾ ਐਕਸਪੀਰੀਅੰਸ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਆ ਤਾਂ ਤੁਸੀਂ ਅਲਬਰਟਾ ਦੇ ਵਿੱਚ ਜਾਓ ਤੇ ਪਹਿਲੇ ਇੱਕ ਦੋ ਚੈੱਕਾਂ ਦੇ ਉੱਤੇ ਹੀ ਤੁਸੀਂ ਆਪਣੀ ਜਿਹੜੀ ਉਹ ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਉਹ ਅਪਲਾਈ ਕਰ ਸਕਦੇ ਸੀ ਥਰੂ PNP। ਪਰ ਹੁਣ ਉਹਨਾਂ ਨੇ ਇਹ ਚੇਂਜ ਕਰ ਦਿੱਤਾ ਸੀ ਕਿ ਇਹਨੂੰ ਪੌਜ਼ ਲਾ ਦਿੱਤਾ ਸੀ ਅਣਮਿੱਥੇ ਸਮੇਂ ਲਈ। ਉਹ ਲਾਸਟ ਕੁਝ ਸਮੇਂ ਪਹਿਲਾਂ ਉਹਨਾਂ ਨੇ ਪਾਉਜ਼ ਉਹ ਜਿਹੜਾ ਉਹ ਖਤਮ ਕੀਤਾ ਤੇ ਉਹ ਡਰਾਅ ਦੇ ਵਿੱਚ PNP ਦੇ ਵਿੱਚ ਫਾਈਲਾਂ ਪਾਉਣ ਦੀ ਜਿਹੜੀ ਉਹ ਗੱਲ ਕਹੀ ਸੀ, ਪਰ ਉਹ ਲਿਮਟਿਡ ਫਾਈਲਾਂ ਲੈ ਰਹੇ ਨੇ, ਪਹਿਲਾਂ ਵਾਂਗੂ ਅਨਲਿਮਟਿਡ ਫਾਈਲਾਂ ਨਹੀਂ ਲੈ ਰਹੇ। ਜੇ ਇਹ ਦੇਖਿਆ ਜਾਵੇ ਕਿ ਬਾਕੀ ਪ੍ਰੋਵਿੰਸਾਂ ਵੱਲੋਂ ਅਲਬਰਟਾ ਨੇ ਵੀ ਜਿਹੜਾ ਉਹ ਰੁਖ ਜਿਹੜਾ ਉਹ ਸਖਤੀ ਦਾ ਹੀ ਅਪਣਾਇਆ ਹੋਇਆ ਹੈ।
ਤੇ ਹੁਣ ਜੇ ਕਿਸੇ ਬੱਚੇ ਨੇ ਪਲੱਸ 2 ਕੀਤੀ ਹੈ, ਉਹ ਸਟੂਡੈਂਟ ਵੀਜ਼ੇ ਤੇ ਆਉਂਦਾ ਕੈਨੇਡਾ, ਤਾਂ ਉਹਨੂੰ ਆ ਜਾਣਾ ਚਾਹੀਦਾ? ਜੇ ਆਉਣਾ ਤਾਂ ਕਿਹੜੀ ਸਟਰੀਮ ਦੇ ਵਿੱਚ ਇੱਥੇ ਸਟੱਡੀ ਕਰਨੀ ਚਾਹੀਦੀ ਹੈ ਜਾਂ ਫਿਰ ਗ੍ਰੈਜੂਏਸ਼ਨ ਤੋਂ ਬਾਅਦ ਆਉਣਾ ਚਾਹੀਦਾ? ਤੁਹਾਡੀ ਸਲਾਹ ਕੀ ਹੈ?
ਮੇਰੀ ਆਪਣੀ ਨਿੱਜੀ ਪਰਸਨਲੀ ਇਹ ਰਾਏ ਆ ਕਿ ਜਿੰਨੇ ਵੀ ਹੁਣ ਆਉਣਾ ਆ ਸਟੂਡੈਂਟ ਤੇ ਸਟੂਡੈਂਟ ਬੇਸ ਦੇ ਉੱਤੇ, ਤੇ ਉਹ ਗ੍ਰੈਜੂਏਸ਼ਨ ਕਰਕੇ ਆਵੇ, ਉਹ ਜ਼ਿਆਦਾ ਵਧੀਆ, ਕਿਉਂਕਿ ਜੇ ਤੁਸੀਂ ਗ੍ਰੈਜੂਏਸ਼ਨ ਕਰਕੇ ਆਉਂਦੇ ਹੋ, ਇੱਕ ਤਾਂ ਤੁਹਾਡੀ ਜਿਹੜੀ ਇੰਡੀਆ ਦੀ ਸਟੱਡੀ ਇੱਕ ਡਿਗਰੀ ਤੁਹਾਡੇ ਕੋਲ ਹੋ ਜਾਂਦੀ ਆ ਤੇ ਇੱਥੇ ਤੁਸੀਂ ਮਾਸਟਰ ਡਿਗਰੀ ਦੇ ਵਿੱਚ ਵੀ ਐਡਮਿਸ਼ਨ ਲੈ ਸਕਦੇ ਹੋ, ਤੇ ਜਿਹਦੇ ਕਰਕੇ ਕਿ ਤੁਹਾਨੂੰ ਅੱਗੇ ਜਾ ਕੇ PR ਲੈਣੀ ਸੌਖੀ ਹੋ ਸਕਦੀ ਆ। ਜੇ ਤੁਸੀਂ ਮੈਰਿਜ ਵੀ ਕਰਾਉਂਦੇ ਹੋ ਤੇ ਤੁਹਾਡੇ ਸਪਾਊਸ ਵੀ ਜਿਹੜੇ ਉਹ ਈਜ਼ੀਲੀ ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਤੇ ਆ ਸਕਦੇ ਆ। ਤੇ ਇਹ ਵਧੀਆ ਹੈ ਜੀ ਸਭ ਤੋਂ ਕਿ ਜੇ ਉਹ ਉੱਥੇ ਹੀ ਗ੍ਰੈਜੂਏਸ਼ਨ ਸਟੱਡੀ ਕਰਕੇ ਜਾਂ ਕੋਈ ਹੋਰ ਡਿਪਲੋਮਾ 2 ਸਾਲ ਦਾ ਕਰਕੇ ਆਉਂਦੇ ਨੇ।
ਤੇ ਪੜ੍ਹਾਈ ਕਿਹੜੀ ਫੀਲਡ 'ਚ ਉਹਨਾਂ ਨੂੰ ਕਰਨੀ ਚਾਹੀਦੀ ਹੈ ਜਿਹੜੀ ਕਿ ਸੌਖੀ ਹੈ PR ਲਈ ਵੀ ਤੇ ਵਰਕ ਓਪਰਚੁਨਿਟੀਜ਼ ਵੀ ਜਿਹੜੀਆਂ ਵੱਧ ਆ?
ਜਿੰਨਾ ਕੰਮਾਂ ਨੂੰ ਭਾਜੀ ਇੰਡੀਆ ਦੇ ਵਿੱਚ ਬਹੁਤੀ ਜ਼ਿਆਦਾ ਮਹੱਤਤਾ ਨਹੀਂ ਦਿੱਤੀ ਜਾਂਦੀ, ਉਹਨਾਂ ਕੰਮਾਂ ਦੀ ਬਹੁਤ ਵੈਲਿਊ ਆ ਇੱਥੇ। ਜਿਵੇਂ ਕਿ ਆਪਾਂ ਦੇਖ ਲਈਏ ਇਲੈਕਟ੍ਰੀਸ਼ੀਅਨ, ਪਲੰਬਰ, ਵੈਲਡਰ, ਟੇਪਿੰਗ ਦਾ, ਬੋਰਡ ਦਾ ਕੰਮ ਹੁਣ ਅੱਜ ਕੱਲ੍ਹ ਉੱਥੇ ਵੀ ਹੋਣ ਲੱਗ ਗਿਆ। ਸੋ ਪੇਂਟਰ, ਇਹ ਟ੍ਰੇਡ ਬੇਸ ਨੇ ਨਾ, ਇਹ ਸਾਰੇ ਟ੍ਰੇਡ ਦੇ ਵਿੱਚ, ਪਰ ਆਪਣੇ ਉੱਥੇ ਕੋਈ ਟ੍ਰੇਡ 'ਚ ਪੈਂਦਾ ਹੀ ਨਹੀਂ, ਕਿਉਂਕਿ ਉੱਥੇ ਕਹਿ ਦਿੰਦੇ ਆ ਨਾ ਇਹ ਮਿਸਤਰੀ ਆ ਜੀ ਇਹ, ਕਿਉਂਕਿ ਇੱਥੇ ਜਿਹੜੇ ਟ੍ਰੇਡ ਨੇ ਉਹਨਾਂ ਦੀ ਵੈਲਿਊ ਆ। ਤੇ ਜਦੋਂ ਵੀ ਕੋਈ ਆ ਰਿਹਾ ਵਾ ਤਾਂ ਉਹਨੂੰ ਹਮੇਸ਼ਾ ਮੈਨੂੰ ਲੱਗਦਾ ਟ੍ਰੇਡ ਦੇ ਵਿੱਚ, ਜੇ ਉਹ ਟ੍ਰੇਡ ਦੇ ਵਿੱਚ ਕੋਈ ਸਕਿੱਲ ਸਿੱਖ ਕੇ ਆਉਂਦੇ ਆ ਤਾਂ ਉਹਨਾਂ ਦੀ ਪੇ ਵੀ ਇੱਥੇ ਬਹੁਤ ਜ਼ਿਆਦਾ ਹੁੰਦੀ ਆ ਔਰ ਉਹ ਜਲਦੀ ਜਿਹੜਾ ਉਹ PR ਵੀ ਹਾਸਲ ਕਰ ਸਕਦੇ ਇਹਦੇ ਵਿੱਚ। ਹਾਂਜੀ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਵਾਕਈ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੋਰਾਂ ਦੀ ਜਿਹੜੀ ਸਟੇਟਮੈਂਟ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸਾਰੇ ਸਟੂਡੈਂਟ ਇੱਥੇ ਨਹੀਂ ਰਹਿ ਸਕਦੇ ਤੇ ਸਟੂਡੈਂਟ ਪਰਮਿਟ ਦਾ ਮਤਲਬ PR ਜਿਹੜਾ ਉਹ ਨਹੀਂ ਹੁੰਦਾ, ਕਿ ਪਹਿਲਾਂ ਇਹ ਸਮਝਿਆ ਜਾਂਦਾ ਰਿਹਾ, ਪਰ ਅਜਿਹੀ ਕਹਾਣੀ ਨਹੀਂ ਹੈ। ਉਹ ਕਹਿੰਦੇ ਕਿ ਇਸ ਸਮੇਂ ਅਫੀਸ਼ੀਅਲਸ ਦੇਖ ਰਹੇ ਨੇ ਕਿ ਕਿਹੜੀ ਸਟਰੀਮ 'ਚ ਸਾਨੂੰ ਸਕਿਲਡ ਲੇਬਰ ਦੀ ਜ਼ਰੂਰਤ ਹੈ ਤੇ ਉਹਦੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦਿੱਤੇ ਹੋਏ ਤਾਂ ਉਹਨਾਂ ਨੂੰ PR ਜਿਹੜੀ ਉਹ ਮਿਲਣੀ ਹੈ। ਇਸ ਤੋਂ ਇਲਾਵਾ ਜਿਹੜੇ LMIA, ਜਿਹਨੂੰ ਆਪਾਂ ਵਰਕ ਪਰਮਿਟ ਜਿਹੜਾ ਲਿਆ ਜਾਂਦਾ, ਤਾਂ ਉਹਦੀ ਵੀ ਘੋਖ ਪੜਤਾਲ ਦੀ ਗੱਲ ਉਹਨਾਂ ਨੇ ਕੀਤੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi.
ਸਰੀ ਦੇ ਵਿੱਚ ਇਲੀਗਲ ਡੰਪਿੰਗ ਇੱਕ ਵੱਡਾ ਮੁੱਦਾ ਹੈ, ਪਰ ਜ਼ਿਆਦਾਤਰ ਸਰੀ ਵਾਸੀਆਂ ਨੂੰ ਨਹੀਂ ਪਤਾ ਕਿ ਉਹ ਗਾਰਬੇਜ ਤੇ ਰੀਸਾਈਕਲਿੰਗ ਕਿੱਥੇ ਜਾ ਕੇ ਕਰ ਸਕਦੇ ਨੇ।
ਆਓ ਤੁਹਾਨੂੰ ਦਿਖਾਉਂਦੇ ਹਾਂ Central Surrey Recycling and Waste Centre, ਜਿੱਥੇ ਜਾ ਕੇ ਤੁਸੀਂ ਆਪਣਾ ਕੂੜਾ ਕਿੱਥੇ ਸੁੱਟਣਾ ਹੈ ਤੇ ਗਾਰਬੇਜ ਕਿੱਥੇ ਸੁੱਟਣਾ ਹੈ ਤੇ ਉਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ।
ਇਸ ਵੇਲੇ ਅਸੀਂ ਜਿੱਥੇ ਖੜੇ ਹਾਂ, ਇਹ ਜਗ੍ਹਾ ਤੁਹਾਨੂੰ ਦੱਸ ਦਈਏ, Central Surrey Recycling and Waste Centre ਦੇ ਵਿੱਚ ਅਸੀਂ ਖੜੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ, ਬਲਕਿ ਇੱਥੇ ਰਿਜਿਡ ਪਲਾਸਟਿਕ ਜਿਹੜਾ ਉਹ ਸੁੱਟਿਆ ਜਾਂਦਾ ਹੈ, ਜਿੱਥੇ ਕਿ ਜਿਵੇਂ ਕੁਰਸੀਆਂ ਨੇ, ਕੋਈ ਡੱਬੇ ਨੇ ਪਲਾਸਟਿਕ ਦੇ, ਕੋਈ ਟੇਬਲ, ਮੇਜ਼, ਇਹ ਸਭ ਇੱਥੇ ਸੁੱਟਿਆ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਸਾਰੀ ਜਾਣਕਾਰੀ ਇੱਥੇ ਬੋਰਡਸ ਦੇ ਉੱਤੇ ਬਕਾਇਦਾ ਜਾਰੀ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਕਿੱਥੇ ਤੁਸੀਂ ਕਿਵੇਂ ਆਪਣਾ ਜਿਹੜਾ ਕੋਈ ਵੀ ਕੂੜਾ ਉਹ ਡੰਪ ਕਰ ਸਕਦੇ ਹੋ। ਮਿਕਸਡ ਕੰਟੇਨਰਸ, ਜਿਵੇਂ ਕਿ ਕੋਈ ਦੁੱਧ ਦੀ ਕੈਨੀ ਹੈ, ਕੋਈ ਬੋਤਲਾਂ ਹੈ, ਡੱਬੇ ਹੈਗੇ ਨੇ, ਕੋਈ ਵੀ ਇੱਦਾਂ ਦੀਆਂ ਚੀਜ਼ਾਂ, ਬਕਟਸ ਨੇ, ਬਾਲਟੀਆਂ, ਕੁਝ ਵੀ, ਉਹ ਤੁਸੀਂ ਸਾਰਾ ਇੱਥੇ ਕੰਟੇਨਰਸ ਜਿਹੜੇ ਹੈਗੇ ਨੇ ਉਹ ਸੁੱਟ ਸਕਦੇ ਹੋ। ਸੋ ਇਹ ਸਾਰਾ ਬੋਰਡ ਜਿਹੜਾ ਇਹ ਐਕਸਪਲੇਨ ਕਰ ਰਿਹਾ ਕਿਹੜੀ ਕਿਹੜੀ ਚੀਜ਼। ਕਈ ਵਾਰੀ ਆਈਸਕ੍ਰੀਮ ਦੇ ਕੋਈ ਡੱਬੇ ਹੁੰਦੇ ਨੇ, ਕੋਈ ਟੋਕਰੀਆਂ ਹੁੰਦੀਆਂ ਨੇ, ਉਹ ਸਾਰੀਆਂ ਜਿਹੜੀਆਂ ਅਸੀਂ ਘਰਾਂ ਦੇ ਬਾਹਰ ਜਾਂ ਇੱਥੋਂ ਦੇ ਪਾਰਕਾਂ ਦੇ ਵਿੱਚ ਜਾਂ ਸਾਈਡ ਵਾਕ ਦੇ ਉੱਤੇ ਸੁੱਟ ਕੇ ਗੰਦ ਪਾਉਂਦੇ ਹਾਂ, ਉਹ ਨਾ ਕਰਕੇ ਅਸੀਂ ਇੱਥੇ ਡੰਪ ਕਰ ਸਕਦੇ ਹਾਂ। ਫਲੈਕਸੀਬਲ ਜਿਹੜਾ ਪਲਾਸਟਿਕਸ ਹੁੰਦਾ ਹੈ, ਜਿਵੇਂ ਕਿ ਲਿਫਾਫੇ ਹੋ ਜਾਂਦੇ ਨੇ, ਪਲਾਸਟਿਕ ਦੇ ਬਹੁਤ ਸਾਰੇ ਲਿਫਾਫੇ ਹੁੰਦੇ ਨੇ, ਪਲਾਸਟਿਕ ਬੈਗਸ ਹੁੰਦੇ ਨੇ, ਆਊਟਰ ਬੈਗਸ ਤੇ ਓਵਰ ਰੈਪ ਜਿਹੜੇ ਹੁੰਦੇ ਨੇ ਉਹ ਇੱਥੇ ਸੁੱਟ ਸਕਦੇ ਹੋ। ਰੈਪਰਸ, ਕੋਈ ਵੀ ਬੈਗਸ ਹੈ, ਚਿਪਸ ਵਗੈਰਾ ਅਸੀਂ ਖਾਂਦੇ ਘਰਾਂ ਦੇ ਵਿੱਚ, ਉਹ ਹੁੰਦੇ ਨੇ। ਪਲਾਸਟਿਕ ਸੀਲ ਕਈ ਚੀਜ਼ਾਂ ਕੀਤੀਆਂ ਹੁੰਦੀਆਂ ਨੇ, ਉਹ ਬਾਕਸ ਇੱਥੇ ਸੁੱਟੇ ਜਾ ਸਕਦੇ ਨੇ। ਜ਼ਿਪ ਲੌਕ ਜਿਹੜੇ ਹੁੰਦੇ ਨੇ ਉਹ ਵੀ ਇੱਥੇ ਸੁੱਟੇ ਜਾ ਸਕਦੇ ਨੇ। ਵੋਵਨ ਪਲਾਸਟਿਕ ਬੈਗਸ ਹੁੰਦੇ ਨੇ ਤੇ ਸਾਰੀਆਂ ਜਿਹੜੀਆਂ ਪਲਾਸਟਿਕ ਵਾਲੀਆਂ ਚੀਜ਼ਾਂ ਨੇ ਆਲਮੋਸਟ, ਜਿਹਨੂੰ ਫਲੈਕਸੀਬਲ ਪਲਾਸਟਿਕ ਕਹਿੰਦੇ ਨੇ, ਉਹ ਤੁਸੀਂ ਇੱਥੇ ਡੰਪ ਕਰਕੇ ਜਾ ਸਕਦੇ ਹੋ। ਅਗਲਾ ਬੋਰਡ ਹੈ ਜੀ, ਅਗਲਾ ਹੈਗਾ ਇੱਥੇ ਮਿਕਸਡ ਪੇਪਰ ਐਂਡ ਕਾਰਡਬੋਰਡ। ਇੱਥੇ ਤੁਸੀਂ ਨਿਊਜ਼ਪੇਪਰ ਜਿਹੜੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਫਲਾਇਰ ਵਗੈਰਾ ਵੀ ਹੁੰਦੇ ਨੇ, ਉਹ ਇੱਥੇ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਬਾਕਸ ਬੋਰਡ ਜਿਹੜੇ ਹੁੰਦੇ ਨੇ, ਬਾਕਸਸ, ਪੇਪਰ ਬੈਗਸ ਤੇ ਪੇਪਰ ਐਗ ਕਾਰਟਨਸ ਜਿਹੜੇ ਹੁੰਦੇ ਨੇ, ਉਹ ਸਾਰੇ ਡੱਬੇ ਜਿਹੜੇ ਹੁੰਦੇ ਨੇ ਉਹ ਤੁਸੀਂ ਇੱਥੇ ਸੁੱਟ ਸਕਦੇ ਹੋ। ਹਾਊਸ ਹੋਲਡ ਜਿਹੜੇ ਪੇਪਰ ਹੁੰਦੇ ਨੇ, ਯਾਨੀ ਕਿਸੇ ਵੀ ਤਰ੍ਹਾਂ ਦੇ ਪੇਪਰ, ਉਹ ਇੱਥੇ ਸੁੱਟ ਸਕਦੇ ਹੋ ਤੇ ਕਾਰਡਬੋਰਡ ਬਾਕਸਸ ਜਿਹੜੇ ਨੇ, ਗੱਤੇ ਵਗੈਰਾ, ਉਹ ਵੀ ਤੁਸੀਂ ਇੱਥੇ ਡੰਪ ਕਰ ਸਕਦੇ ਹੋ। ਸੋ ਬਕਾਇਦਾ ਤੌਰ ਦੇ ਉੱਤੇ ਸਾਰੀ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ। ਤੇ ਅਗਲਾ ਜਿਹੜਾ ਬੋਰਡ ਹੈ ਜੀ, ਇਹ ਵਾਈਟ ਫੋਮ ਪੈਕੇਜਿੰਗ ਵਾਲਾ ਬੋਰਡ, ਜਿਹਦੇ ਵਿੱਚ ਜਿਵੇਂ ਫੋਮ ਟਰੇਜ਼ ਹੁੰਦੀਆਂ ਨੇ, ਟੇਕ ਆਊਟ ਕੰਟੇਨਰਸ ਹੁੰਦੇ ਨੇ ਸਾਡੇ ਕੋਲ, ਜਿਵੇਂ ਅਸੀਂ ਰੈਸਟੋਰੈਂਟ ਵਗੈਰਾ 'ਚ ਖਾਣ ਜਾਂਦੇ ਹਾਂ, ਉਹ ਹੁੰਦੇ ਨੇ ਵਾਈਟ ਗੱਤੇ ਦੇ, ਤੇ ਕੱਪਸ ਹੁੰਦੇ ਨੇ, ਉਹ ਸਾਰੇ ਇੱਥੇ ਸੁੱਟੇ ਜਾ ਸਕਦੇ ਨੇ। ਗਲਾਸ ਵਾਲਾ ਏਰੀਆ, ਜਿੱਥੇ ਕਿ ਗਲਾਸ ਜਿਹੜੇ ਨੇ, ਕੋਈ ਵੀ ਕੰਟੇਨਰਸ ਨੇ, ਉਹ ਇੱਥੇ ਸੁੱਟੇ ਜਾ ਸਕਦੇ ਨੇ। ਕੋਈ ਬੋਟਲਸ ਨੇ, ਕੋਈ ਜਾਰ ਹੁੰਦੇ ਨੇ ਘਰਾਂ ਦੇ ਵਿੱਚ ਜਿਹੜੇ ਜਿਹੜੀਆਂ ਨੇ ਕਈ ਜਿਵੇਂ ਫਰਿੱਜ ਹੋ ਗਏ ਵੇਸਟ, ਏਸੀ, ਕਾਫੀ ਬਾਕਸਸ, ਇਹ ਸਾਰੇ ਇੱਥੇ ਪਏ ਹੋਏ ਨੇ। ਯਾਨੀ ਕਿ ਤੁਹਾਡੇ ਘਰਾਂ ਦੇ ਵਿੱਚ ਕੋਈ ਵੀ ਵੇਸਟ ਚੀਜ਼ ਜਿਹੜੀ ਤੁਸੀਂ ਯੂਜ਼ ਨਹੀਂ ਕਰਨੀ, ਜਿਹੜੀ ਤੁਸੀਂ ਸਾਈਡ ਦੇ ਉੱਤੇ ਘਰਾਂ ਦੇ ਬਾਹਰ ਪਾਰਕਾਂ ਦੇ ਵਿੱਚ ਸੁੱਟ ਆਉਂਦੇ ਹੋ ਕਿ ਸ਼ਾਇਦ ਉਹ ਉੱਥੇ ਪਈ ਰਹੇਗੀ ਤਾਂ ਕੋਈ ਉਹਨੂੰ ਯੂਜ਼ ਕਰ ਲੇਗਾ, ਲੈ ਜਾਏਗਾ, ਇਹ ਚੀਜ਼ ਨਾ ਕਰੋ। ਬਕਾਇਦਾ ਇੱਥੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਰੈਫਰੀਜਰੇਟਰ ਵਗੈਰਾ ਕੋਈ ਵੀ ਅਪਲਾਇੰਸਸ ਜਿਹੜੇ ਹੈਗੇ ਨੇ, ਉਹ ਤੁਸੀਂ ਇੱਥੇ ਸੁੱਟ ਸਕਦੇ ਹੋ। ਸਕ੍ਰੈਪ ਮੈਟਲ ਦਾ ਏਰੀਆ ਹੈ। ਇੱਥੇ ਤੁਸੀਂ ਕੋਈ ਵੀ ਤਾਰਾਂ, ਮੈਟਲ, ਕੋਈ ਵੀ ਤੁਹਾਡੀ ਕੋਈ ਸਾਈਕਲਾਂ ਜਿਹੜੀਆਂ ਵੇਸਟ ਹੋ ਚੁੱਕੀਆਂ ਨੇ, ਜਿਹੜੀਆਂ ਸਾਨੂੰ ਥਾਂ ਥਾਂ ਤੇ ਸਰੀ ਦੇ ਵਿੱਚ ਸਾਈਡ ਵਾਕ ਤੇ ਪਈਆਂ ਦਿਖਦੀਆਂ ਨੇ, ਉਹ ਇੱਥੇ ਸੁੱਟੀਆਂ ਜਾ ਸਕਦੀਆਂ ਨੇ। ਹੁਣ ਹੁੰਦਾ ਹੈ ਕਿ ਇਲੈਕਟ੍ਰੋਨਿਕਸ ਦਾ ਜਿਹੜਾ ਸਮਾਨ ਹੈ ਉਹ ਕਿੱਥੇ ਸੁੱਟੀਏ? ਉਹਦੀ ਕੋਈ ਥਾਂ ਘਰ ਦੇ ਬਾਹਰ ਜਾਂ ਕਿਸੇ ਪਾਰਕ ਦੇ ਵਿੱਚ ਜਾਂ ਕਿਸੇ ਵੀ ਘਰ ਦੇ ਮੂਹਰੇ ਜਾ ਕੇ ਸੁੱਟ ਆਉਣਾ ਤਾਂ ਨਹੀਂ ਹੋ ਸਕਦੀ। ਸੋ ਇਸ ਲਈ ਇਹ ਦੇਖੋ, ਸਾਰਾ ਏਰੀਆ ਜਿਹੜਾ ਇਲੈਕਟ੍ਰੋਨਿਕਸ ਲਈ ਹੈ। ਕੋਈ ਵੀ ਪੇਂਟ ਦੇ ਡੱਬੇ ਹੈ, ਕੋਈ ਵੀ ਇੱਦਾਂ ਦਾ ਸਮਾਨ ਘਰਾਂ ਦੇ ਵਿੱਚ, ਮਿਕਸੀਆਂ, ਕੋਈ ਪ੍ਰੈਸ ਹੁੰਦੀ ਹੈ, ਟੂਥਪੇਸਟ, ਬਰੱਸ਼ ਹੁੰਦੇ ਨੇ, ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਆ ਕੇ ਸੁੱਟ ਸਕਦੇ ਹੋ। ਬਕਾਇਦਾ ਇਹਨਾਂ ਨੇ ਅਲੱਗ-ਅਲੱਗ ਬਾਕਸਸ ਬਣਾਏ ਹੋਏ ਜਿੱਥੇ ਤੁਸੀਂ ਡੰਪ ਕਰ ਸਕਦੇ ਹੋ। ਸੋ ਇੱਥੇ ਨਾਲ ਦੀ ਨਾਲ ਦੱਸਿਆ ਵੀ ਹੋਇਆ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਇੱਥੇ ਸੁੱਟ ਸਕਦੇ ਹੋ। ਇੱਥੇ ਹਰ ਕੋਈ ਵੇਸਟ, ਜਿਵੇਂ ਪੱਖੇ ਹੁੰਦੇ ਨੇ ਘਰ ਦੇ ਵਿੱਚ, ਕੋਈ ਪ੍ਰੈਸ ਹੈ, ਕੋਈ ਵੀ ਸਮਾਲ ਆਈਟਮਸ ਹੈਗੀਆਂ ਨੇ, ਉਹ ਸਾਰੀਆਂ ਇੱਥੇ ਤੁਸੀਂ ਡੰਪ ਕਰ ਸਕਦੇ ਹੋ। ਪਾਵਰ ਟੂਲਸ ਵੀ ਹੁੰਦੇ ਨੇ, ਉਹ ਸਾਰੇ ਇੱਥੇ ਸੁੱਟ ਸਕਦੇ ਹੋ। ਲਾਈਟ ਬਲਬਸ ਹੁੰਦੇ ਨੇ, ਉਹ ਵੀ ਸਾਨੂੰ ਕਈ ਵਾਰ ਲੱਗਦਾ ਵੀ ਉਹ ਅਸੀਂ ਕਿੱਥੇ ਸੁੱਟੀਏ, ਤਾਂ ਉਹ ਵੀ ਤੁਸੀਂ ਇੱਥੇ ਡੰਪ ਕਰ ਸਕਦੇ ਹੋ। ਇਹ ਹੈਗੇ ਨੇ carbon monoxide and smoke detectors, ਜਿਹੜੇ ਕਿ ਘਰਾਂ ਦੇ ਵਿੱਚ ਆਮ ਤੌਰ ਤੇ ਲੱਗੇ ਹੁੰਦੇ ਨੇ। ਉਹ ਵੀ ਜੇ ਖਰਾਬ ਹੋ ਗਏ ਨੇ ਤਾਂ ਉਹ ਤੁਸੀਂ ਇੱਥੇ ਡੰਪ ਜਿਹੜਾ ਉਹ ਕਰਕੇ ਜਾ ਸਕਦੇ ਹੋ ਇਸ ਰਿਸਾਈਕਲਿੰਗ ਐਂਡ ਵੇਸਟ ਸੈਂਟਰ ਦੇ ਵਿੱਚ। ਬੈਟਰੀਜ਼ ਹੈ, ਕਿਸੇ ਵੀ ਤਰ੍ਹਾਂ ਦੀਆਂ ਘਰ ਦੇ ਵਿੱਚ ਰੱਖੀਆਂ ਹੁੰਦੀਆਂ ਨੇ, ਚਾਹੇ ਵੱਡੀਆਂ ਨੇ ਚਾਹੇ ਛੋਟੀਆਂ ਨੇ, ਉਹ ਤੁਸੀਂ ਸਾਰਾ ਇੱਥੇ ਜਿਹੜਾ ਹੈ ਡੰਪ ਕਰ ਸਕਦੇ ਹੋ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਦਰਅਸਲ ਇਹ ਵੀ ਕੈਲਗਰੀ ਦੇ ਨਾਲ ਰਿਲੇਟਡ ਆ। ਤੁਹਾਨੂੰ ਪਤਾ ਪਹਿਲਾਂ 5 ਜੂਨ ਨੂੰ ਉੱਥੇ ਇੱਕ ਵਾਟਰ ਮੇਨ ਜਿਹੜੀ ਸੀਗੀ ਬ੍ਰੇਕ ਹੋ ਗਈ ਸੀਗੀ, ਜਿਹਦਾ ਕਰਕੇ ਕੈਲਗਰੀ ਸ਼ਹਿਰ ਨੂੰ ਪਾਣੀ ਦੀ ਬਹੁਤ ਵੱਡੀ ਦਿੱਕਤ ਆਈ ਜੀ, ਕਿਉਂਕਿ ਉਹ ਬਹੁਤ ਵੱਡਾ ਪਾਈਪ ਸੀ ਜਿਹੜਾ ਪਾਣੀ ਸ਼ਹਿਰ ਨੂੰ ਪ੍ਰੋਵਾਈਡ ਕਰਦਾ ਸੀਗਾ। ਪਰ ਹੁਣ ਉਹ ਹੌਲੀ ਹੌਲੀ ਜੀ ਇੰਨਾ ਸਮਾਂ ਲੱਗਣ ਤੋਂ ਬਾਅਦ ਉਹ ਪਾਈਪ ਤਾਂ ਰਿਪਲੇਸ ਕਰ ਦਿੱਤਾ ਗਿਆ ਔਰ ਉਹਦੀ ਟੈਸਟਿੰਗ ਵੀ ਹੋ ਗਈ ਤੇ ਹੁਣ ਉਹ ਪਾਈਪ ਜਿਹੜਾ ਆ ਬਕਾਇਦਾ ਰੈਗੂਲਰ ਰਨ ਕਰ ਰਿਹਾ ਪਾਣੀ। ਪਰ ਹੁਣ ਇੱਕ ਨਵਾਂ ਸਿਲਸਿਲਾ ਸ਼ੁਰੂ ਹੋ ਗਿਆ। ਉੱਥੇ ਜਿਹੜੇ ਬਿਜ਼ਨਸ ਆ, ਉਹਨਾਂ ਚੋਂ ਇੱਕ ਬਿਜ਼ਨਸ ਨੇ ਪਹਿਲ ਕਰ ਦਿੱਤੀ ਆ ਔਰ ਸਿਟੀ ਤੇ ਇੱਕ ਕਿਸਮ ਦਾ ਉਹਨਾਂ ਨੇ ਮੁਕੱਦਮਾ ਕਰ ਦਿੱਤਾ ਜੀ। ਉਹ ਕਹਿੰਦੇ ਸਾਡਾ ਨੁਕਸਾਨ ਬਹੁਤ ਹੋ ਗਿਆ ਜਿੰਨੇ ਦਿਨ ਅਸੀਂ ਬੰਦ ਰਹੇ ਆ, ਕਿਉਂਕਿ ਫਾਦਰਸ ਡੇ ਵੀ ਸੀਗਾ ਤੇ ਕੈਨੇਡਾ ਡੇ ਸੀ। ਉਹ ਕਹਿੰਦੇ ਹੋਰ ਬਹੁਤ ਸਾਰੇ ਸਾਨੂੰ ਕੌਨਸਰਟ ਵਗੈਰਾ ਵੀ ਹੁੰਦੇ ਆ, ਸਾਨੂੰ ਉਹ ਕੈਂਸਲ ਕਰਨੇ ਪਏ। ਇੱਕ ਕੈਫੇ ਦੀ ਗੱਲ ਆ, ਹੋਰ ਵੀ ਉਹਦੇ ਆਲੇ ਦੁਆਲੇ ਬਿਜ਼ਨਸ ਕਾਫੀ ਹੈਗੇ ਆ ਜਿਹਦੇ ਤੇ ਕਹਿ ਰਹੇ ਨੇ ਵੀ ਹਾਂ ਵੀ ਉਹਨਾਂ ਦਾ ਨੁਕਸਾਨ ਹੋਇਆ।
ਉਹ ਹੁਣ ਗੱਲ ਪਤਾ ਦਿੱਕਤ ਕਿੱਥੇ ਆ? ਉਹ ਕਹਿ ਰਿਹਾ ਜੀ ਵੀ ਇਹ ਸਿਟੀ ਨੂੰ ਪਤਾ ਹੋਣਾ ਚਾਹੀਦਾ ਸੀਗਾ ਵੀ ਇਹ ਜਿਹੜੇ ਪਾਈਪ ਆ ਇਹ ਬਦਲਣ ਵਾਲੇ ਨੇ। ਉਹ ਕਹਿੰਦੇ ਪਹਿਲਾਂ ਵੀ ਕਈ ਥਾਈਂ ਇਹ ਘਟਨਾਵਾਂ ਛੋਟ ਛੋਟੀਆਂ ਹੋ ਚੁੱਕੀਆਂ ਨੇ, ਕਿਉਂਕਿ ਜਿਹੜੇ ਇਹ ਪਾਈਪ ਆ ਕੰਕਰੀਟ ਦੇ, ਇਹਨਾਂ ਦੇ ਵਿੱਚ ਰੇਨਫੋਰਸਿੰਗ ਵਾਇਰਸ ਪਾਈਆਂ ਹੋਈਆਂ ਔਰ ਉਹਦੇ ਉੱਤੇ ਓਨਾ ਕਵਰ ਨਹੀਂ ਹੈ, ਇੱਕ ਗੱਲ। ਦੂਸਰੀ ਉਹ ਕਹਿੰਦੇ ਜੀ ਇਹ ਜਿਹੜੇ ਕੰਕਰੀਟ ਆ ਉਹ ਬੜਾ ਪੋਰਸ ਕੰਕਰੀਟ ਉਹਨਾਂ ਨੇ ਯੂਜ਼ ਕੀਤਾ ਹੈ, ਜਿਹਨੂੰ ਮਤਲਬ ਜੁਗਾੜ ਲੱਗ ਸਕਦਾ ਜਦੋਂ ਉਹਦੇ ਵਿੱਚ ਦੀ ਪਾਣੀ ਜਾਂਦਾ ਤੇ ਅੰਦਰ ਜਿਹੜੀਆਂ ਰੇਨਫੋਰਸਿੰਗ ਵਾਲਾ ਹੁੰਦੀਆਂ ਨੇ ਤਾਰਾਂ, ਉਹਨਾਂ ਨੂੰ ਜੁਗਾੜ ਲੱਗ ਜਾਂਦਾ ਤੇ ਫਿਰ ਉਹ ਉੱਥੋਂ ਟੁੱਟ ਸਕਦਾ। ਸੋ ਇਹਨਾਂ ਗੱਲਾਂ ਨੂੰ ਜਾਣਦਿਆਂ ਹੋਇਆਂ ਉਹ ਕਹਿ ਰਹੇ ਨੇ ਜੀ ਵੀ ਇਹਨਾਂ ਨੂੰ ਸਿਟੀ ਨੂੰ ਚਾਹੀਦਾ ਸੀ ਵੀ ਇਹਨਾਂ ਨੂੰ ਪਹਿਲਾਂ ਹੀ ਰਿਪਲੇਸ ਕਰ ਦਿੱਤਾ ਜਾਵੇ। ਇਹ ਇੱਕ ਕੈਫੇ ਆ, ਐਂਜਲਸ ਕੈਫੇ, ਉਹਦੀ ਮਾਲਕ ਹੈਗੀ ਆ ਜੀ ਕੈਥੀ ਜੇਕਬਸ। ਉਹਨੇ ਕਿਹਾ ਵੀ ਸਾਨੂੰ ਜਿਹੜਾ ਤਕਰੀਬਨ $60,000 ਦਾ ਨੁਕਸਾਨ ਹੋਇਆ ਉਹਨਾਂ ਦਿਨਾਂ ਦੇ ਵਿੱਚ, ਔਰ ਹੋਰ ਵੀ ਜਿਹੜੇ ਬਿਜ਼ਨਸ ਆ ਉਹਨਾਂ ਦੀ ਵੀ ਗੱਲਬਾਤ ਉਹ ਕਹਿੰਦੀ ਵੀ ਉਹਨਾਂ ਦਾ ਵੀ ਨੁਕਸਾਨ ਹੋਇਆ। ਔਰ ਨਾਲ ਦੀ ਨਾਲ ਉਹਨਾਂ ਨੇ ਸਿਰਫ ਇਹ ਸਿਟੀ ਨੂੰ ਨਹੀਂ, ਸਿਟੀ ਵੱਲੋਂ ਓਨ ਕੀਤੀ ਜਾਂਦੀ ਇੱਕ ਐਨਮੈਕਸ ਕਾਰਪੋਰੇਸ਼ਨ ਆ ਜਿਹਨੇ ਕੰਟਰੈਕਟ ਕੀਤਾ ਹੋਇਆ ਪਾਣੀ ਪ੍ਰੋਵਾਈਡ ਕਰਨ ਦਾ, ਉਹਨਾਂ ਨੂੰ ਵੀ ਉਹਨੇ ਮੁਕੱਦਮੇ ਦੇ ਜਿਹੜੇ ਪੇਪਰ ਆ ਜੀ ਭੇਜ ਦਿੱਤੇ ਆ। ਔਰ ਉਹ ਦੋਨਾਂ ਧਿਰਾਂ ਨੇ, ਸਿਟੀ ਨੇ ਵੀ ਕਿਹਾ ਵੀ ਸਾਨੂੰ ਉਹ ਜਿਹੜੇ ਪੇਪਰ, ਉਹ ਸਿਟੀ ਤਾਂ ਕਹਿੰਦੀ ਵੀ ਸਾਨੂੰ ਹਜੇ ਪੇਪਰ ਮਿਲੇ ਨਹੀਂ, ਪਰ ਐਨਮੈਕਸ ਵਾਲੇ ਕਹਿੰਦੇ ਸਾਨੂੰ ਉਹ ਪੇਪਰ ਮਿਲ ਗਏ ਨੇ, ਪਰ ਉਹਨਾਂ ਨੇ ਉਹਦੇ ਤੇ ਗਾਂਹ ਕੋਈ ਵੀ ਗੱਲਬਾਤ ਕਰਨ ਤੋਂ ਜਿਹੜਾ ਨਾਂਹ ਕਰ ਦਿੱਤੀ ਆ। ਸੋ ਇਹ ਹਾਲਾਤ ਕੈਲਗਰੀ ਦੇ ਬਣੇ ਹੋਏ ਨੇ। ਵੈਸੇ ਹੁਣ ਜਿਹੜਾ ਬਾਹਰ ਵੀ ਘਰਾਂ ਦੇ ਬਾਹਰ ਯਾਰਡ ਦੇ ਵਿੱਚ ਪਾਣੀ ਯੂਜ਼ ਕਰਨ ਲਈ ਸਿਟੀ ਨੇ ਕੁਝ ਸ਼ਰਤਾਂ ਦੇ ਨਾਲ ਅਲਾਉ ਕਰ ਦਿੱਤਾ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।